ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਸੱਜਣੋ। ਤੇ ਅੱਜ ਤੁਹਾਨੂੰ ਭਾਊ ਜੈਮਲ ਨੂੰ ਫੇਰ ਮਿਲਾਉਣ ਲੱਗੇ ਆ ਤੇ ਫੂਲਾ ਸਿਉਂ ਨੂੰ। ਜੇ ਗੱਲ ਕਰ ਲਈਏ ਤਾਂ ਚਾਚੇ ਭਤੀਜੇ ਦਾ ਵਪਾਰ ਆ ਤੇ ਯਾਰੀ ਭਰਾਵਾਂ ਵਾਲੀ ਆ। ਤੇ ਭਾਊ ਜੈਮਲ ਦੇ ਘਰੋਂ ਤੁਹਾਨੂੰ ਅੱਗੇ ਵੀ ਦੋ ਤਿੰਨ ਵੀਡੀਓ ਵਿਖਾਈਆਂ ਤੇ ਲਿਆਉਂਦੇ ਟੌਪ ਦੇ ਜੇ ਨਗੀਨੇ ਕਹਿ ਦਈਏ ਨਾ, ਉਹੀ ਪੱਟ ਕੇ ਆ। ਤੇ ਅੱਜ ਮੰਨ ਲਿਓ ਵੀ ਇੱਕ ਤੋਂ ਇੱਕ ਫੇਰ ਆ ਕੰਮ। ਵੇਖਿਓ ਕਰਮਾਂ ਵਾਲੀ ਹਜੇ ਕਿੰਨੇ ਦਿਨ ਸੂਣ ਚ ਲੈਂਦੀ ਆ ਤੇ ਲੇਵਾ ਭਾਂਡਾ ਵੇਖ ਕੇ ਤੁਹਾਡੀ ਰੂਹ ਖੁਸ਼ ਹੋਊਗੀ। ਤੇ ਆਹ ਝੋਟੀ ਦਾ ਕੱਦ ਕਾਠ ਕਿੰਨੇ ਦਿਨ ਲੈਂਦੀ ਆ ਤੇ ਜਿਹੜੀ ਸੂਈ ਮੈਂਹ ਕੱਟੀ ਨੂੰ ਜਨਮ ਦਿੱਤਾ, ਜੇ ਬੰਦਾ ਦੂਜੇ ਪਾਸੇ ਖੜ ਜੂਗਾ ਤਾਂ ਨਜ਼ਰ ਨਹੀਂ ਆਉਣਾ। ਐਡੇ ਵੱਡੇ ਕੱਦ ਕਾਠ ਦੀ ਤੇ ਐਡੇ ਵੱਡੇ ਢਾਂਚੇ ਦੀ, ਬੜਾ ਚੰਗਾ ਦੁੱਧ। ਪਿਛਲੇ ਸੂਏ ਇਹਦੇ ਮਾਲਕਾਂ ਨੇ ਦੱਸਿਆ ਤੇ ਇੱਕ ਵੈੜ ਇਹ ਵੀ ਤੁਹਾਨੂੰ ਵੀਡੀਓ 'ਚ ਸ਼ੂਟ ਕਰਕੇ ਵਿਖਾਉਣੇ ਆ। ਆਜੋ ਇਹਦੇ ਤੋਂ ਸ਼ੁਰੂ ਕਰ ਲੈਨੇ ਆ, ਫਿਰ ਅੱਗੇ ਆਪਾਂ ਕੱਲਾ ਕੱਲਾ ਪਸ਼ੂ ਚਲਾ ਚਲੂ ਕੇ ਵੇਹਣੇ ਆ, ਤੋਰ ਕੇ ਵੇਹਣੇ, ਜਿਹੜਾ ਪਸੰਦ ਆ ਗਿਆ ਕਰਿਓ ਕਰਕੇ ਤਸੱਲੀ, ਕਰਿਓ ਖਰੀਦਦਾਰੀ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ?
ਵਧੀਆ ਸੰਧੂ ਸਾਹਿਬ।
ਚੜ੍ਹਦੀ ਕਲਾ ਨਾ?
ਮੈਂ ਚੜ੍ਹਦੀ ਕਲਾ ਜੀ।
ਫੂਲਾ ਸਿਆਂ ਕਿਵੇਂ ਆ?
ਵਧੀਆ ਜੀ, ਵਧੀਆ।
ਮਿਹਰਾਂ ਨਾ?
ਚੜ੍ਹਦੀ ਕਲਾ ਜੀ, ਮਿਹਰਾਂ।
ਐਡਰੈਸ ਆਪਣਾ?
ਐਡਰੈਸ ਹੈਗਾ ਜੀ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ।
ਨਹੀਂ ਠੀਕ ਆ ਜੱਟਾ, ਇਹ ਐਂ ਗਾਈਦਾ ਇਹ ਹੈ ਨਾ। ਫਿਰ ਚਾਚੇ ਭਤੀਜੇ ਦਾ ਕੰਮ ਐਨ ਓਕੇ ਆ ਨਾ?
ਹਾਂਜੀ, ਹਾਂਜੀ।
ਗੁੱਡੀ ਚੜ੍ਹੀ ਆ?
ਹਾਂਜੀ, ਹਾਂਜੀ, ਬਿਲਕੁਲ ਜੀ।
ਪਿਆਰ ਪਿਆਰ ਹੀ ਆ ਹਨਾ?
ਹਾਂਜੀ, ਹਾਂਜੀ।
ਬਾਕੀ ਕੰਮ ਕਾਰ ਤਾਂ ਚੱਲੀ ਜਾਣੇ ਆ।
ਹਾਂਜੀ, ਹਾਂਜੀ, ਬਹੁਤ ਵਧੀਆ ਚੱਲੀ ਜਾਂਦੇ ਆ।
ਠੀਕ ਆ।
ਸਾਫ ਸੁਥਰਾ ਕੰਮ ਕਰੀਦਾ, ਬਹੁਤ ਵਧੀਆ। ਵੀਡੀਓ ਤੋਂ ਪਹਿਲਾਂ ਹੀ ਵੇਖੀਆਂ ਪੰਜ ਛੇ ਮੱਝਾਂ ਹੁਣ।
ਹਾਂ।
ਤੇ ਬਾਕੀ ਹੁਣ ਵੀ ਅੱਜ ਚਾਰ ਮੱਝਾਂ ਤੇ ਪੰਜਵੀਂ ਗਾਂ ਜੀ।
ਪੰਜ ਐਨੀਮਲ ਜਿਹੜੇ ਵਿਖਾਵਾਂਗੇ।
ਹਾਂਜੀ, ਹਾਂਜੀ।
ਨੰਬਰ ਆਪਣਾ?
ਨੰਬਰ ਹੈਗਾ ਜੀ ਮੇਰਾ 98723 20785।
ਇੱਕ ਵਾਰੀ ਹੋਰ ਰਿਪੀਟ ਕਰੀਏ।
98723 20785।
ਫੂਲਾ ਸਿਉਂ ਦਾ?
8196844032 ਜੀ, 8196844032 ਜੀ।
ਇਹਦਾ ਐਂ ਦੰਦਾ ਜਿਵੇਂ ਖਬਰਾਂ ਦਿੰਦਾ ਹੁੰਦਾ ਹਨਾ, ਆਉਂਦਾ ਹੁੰਦਾ ਸੀ ਨਾ, ਆਜ ਤੱਕ ਵਾਲਿਆਂ ਨਾਲ ਲੱਗਾ ਰਿਹਾ ਲੱਗਦਾ।
ਹਾਂਜੀ।
ਤੇ ਆਹ ਝੋਟੀ ਆਪਣੀ ਸੂਆ ਕਿਹੜਾ?
ਇਹ ਪਹਿਲਾ ਸੂਆ ਜੀ।
ਠੀਕ ਆ, ਪਲੂਣ ਸੂਗੀ।
ਪਲੂਣ ਸੂਆ ਜੀ।
ਠੀਕ ਆ, ਮੈਂ ਨਾ ਹੈ ਵੀ ਦੰਦਾਂ 'ਚ ਅਜੇ ਕਿ ਵੇਖੀ ਨਹੀਂ?
ਦੰਦਾਂ 'ਚ ਹੈ।
ਦੰਦਾਂ 'ਚ ਹੀ ਆ ਹਨਾ। ਦਿਨ ਕਿੰਨੇ ਲੈ ਜੂ ਫੂਲਿਆ?
ਇਹ ਅਜੇ ਹਫਤਾ ਲੈ ਜੂਗੀ।
ਹਫਤੇ ਤੋਂ 10 ਦਿਨ ਲੈ ਜੂ।
ਹਾਂਜੀ।
ਥੱਲਿਓਂ ਪੂਰੀ ਚੰਗੀ ਆ।
ਮੈਂ ਨਾ ਬਹੁਤ ਹੀ ਸੋਹਣੀ ਹੈ ਝੋਟੀ ਵੀ, ਕੱਦ ਕਾਠ ਦੀ।
ਹਾਂ, ਪਲੀ ਸੰਭੀ।
ਹਾਂਜੀ, ਹਾਂਜੀ।
ਠੀਕ ਆ।
ਤੇ ਥਣਾਂ ਵੱਲੋਂ ਟਿੱਪੀ?
ਹਾਂਜੀ, ਟਿੱਪ ਕੇ ਲਿਆਂਦੀ, ਬਹੁਤ ਚਵਾ ਮੋਟਾ ਜੀ ਇਹਦਾ।
ਠੀਕ ਆ।
ਹਾਂਜੀ।
ਤੇ ਭਾਰ ਭੂਰ ਵੱਲੋਂ ਓਕੇ?
ਮੈਂ ਇਹਨਾਂ ਦੀ ਗਾਰੰਟੀ ਹੈ ਜੀ ਭਾਰ ਭੂਰ ਦੀ।
ਭਾਰ ਦੀ ਤੇ ਥਣਾਂ ਦੀ ਗਾਰੰਟੀ।
ਹਾਂਜੀ ਹਾਂਜੀ।
ਵੇਖੋ ਸੱਜਣੋ, ਥਣ ਪਹਿਲਣ ਕੱਟੀ ਨੂੰ ਲੱਗਾ ਨਾ, ਕਿਆ ਬਾਤ। ਤੇ ਫੂਲਾ ਸਿਆਂ ਖੋਲ ਕਰਾਂ ਇਹਦੀ ਮੇਰਾ ਵੀਰ, ਕਰਾ ਤੋਰ ਚੈੱਕ। ਸੱਜਣੋ, ਵਲਟੋਹੇ ਨਗਰ ਦੇ ਵਿੱਚ ਆ ਭਾਊ ਜੈਮਲ ਦੇ ਘਰੇ ਤੁਹਾਨੂੰ ਜਿਹੜੇ ਜਾਨਵਰ ਇਸ ਵੇਲੇ ਆਪਾਂ ਵੀਡੀਓ 'ਚ ਕਵਰ ਕਰੀ ਜਾਂਦੇ ਆ। ਵੇਖਿਓ, ਹਜੇ ਕਰਦੀ ਕਰਾਉਂਦੀ ਨੇ ਇਹਨੇ ਹਫਤੇ ਤੋਂ 10 ਦਿਨ ਲੈ ਜਾਣੇ। ਇੱਥੋਂ ਹੀ ਘੁਮਾ ਲਿਆ ਜੇ, ਕੋਈ ਚੱਕਰ।
ਅੱਗੇ ਲੈ ਜਾ, ਲੰਮੀ ਕਰਦੇ।
ਅੱਛਾ, ਭਾਊ ਕਹਿੰਦਾ ਮੈਂ ਲੰਮੀਆਂ ਤੋਰ ਤੋਰ ਵਿਖਾਊਂਗਾ, ਨਹੀਂ ਹਟਦਾ ਅੱਜ। ਵੇਖਿਓ ਸੱਜਣੋ, ਕਿਆ ਬਾਤ ਵਾਲੀ ਝੋਟੀ ਆ। ਲਾਲੀ ਵਾਲਾ ਲੇਵਾ ਸ਼ੁਰੂ ਕੀਤਾ ਕਰਮਾਂ ਵਾਲੀ ਨੇ ਤੇ ਕੱਦ ਕਾਠ ਫੂਲੇ ਦੇ ਕੱਦ ਤੋਂ ਅੰਦਾਜ਼ਾ ਲਾ ਲਿਓ ਵੀ ਕਿੱਡਾ ਕਰਮਾਂ ਵਾਲੀ ਝੋਟੀ ਦਾ ਕੱਦ। ਭਾਊ, ਪਹਿਲਣ ਦੁੱਧ ਕਿੰਨਾ ਪਾਜੂ ਤੁਹਾਡਾ ਤਜਰਬਾ ਪਸ਼ੂਆਂ 'ਚ?
13-14 ਕਿਲੋ ਪਾਜੂ ਸੰਧੂ ਸਾਹਿਬ।
ਠੀਕ ਆ।
ਹਾਂਜੀ।
12 ਕਿਲੋ ਤਾਂ ਖੁੱਲ੍ਹਾ ਦੇਊਗੀ।
ਹਾਂਜੀ ਹਾਂਜੀ।
ਹਨਾ? ਚੱਲ 13-14 ਨਾ ਦੇਵੇ, 12 ਕਿਲੋ ਵੀ ਦੁੱਧ ਤਾਂ ਬਹੁਤ ਆ।
ਨਹੀਂ ਦਊਗੀ ਜੇ ਇਹਨੇ ਬਣਾ ਦਿੱਤਾ ਫਿਰ ਕੱਦ ਕਾਠ ਵੇਖੋ ਫਿਰ।
ਹਾਂ, ਪਲੀ ਸੰਭੀ।
ਪਲੀ ਬੜੀ ਆ।
ਹਨਾ?
ਥਣ ਥੁਣ ਬਹੁਤ ਚੰਗਾ ਹੈ, ਚਵਾਈ ਵੀ ਚੰਗੀ ਨਿਕਲਣੀ ਆ।
ਹਾਂ, ਆਪਣੀ ਟਿੱਪੀ ਅਗਲਾ ਆਪਦੀ ਟਿੱਪ ਕੇ ਲੈ ਜੇ।
ਹਾਂਜੀ ਹਾਂਜੀ, ਤਸੱਲੀ ਕਰਕੇ ਲਿਜਾਵੇ।
ਜਿਹਨੇ ਪੈਸੇ ਖਰਚਣੇ ਆ।
ਹਾਂਜੀ ਹਾਂਜੀ।
ਵਾਕਈ ਆਪਾਂ ਵੀ ਰਕਮ ਖਰਚੀ ਆ।
ਜ਼ਰੂਰ ਜੀ ਜ਼ਰੂਰ।
ਤੇ ਫੂਲਾ ਸਿਆਂ ਕੀ ਰੇਟ ਰਹੂਗਾ?
ਇਹਦਾ ਵੀਰ ਜੀ 1.5 ਮੁੱਲ ਕਰਦੇ ਆ।
ਕਿਉਂ ਭਾਊ ਜੀ?
ਆ ਠੀਕ ਹੈ।
ਹੈਂ?
ਠੀਕ ਹੈ ਜੀ।
ਨਹੀਂ, ਠੀਕ ਤਾਂ ਹੈਗਾ, ਇੱਕ ਪੰਜ ਮੁੱਲ ਕਰਦੇ ਆ, ਦੱਸ ਦਿਓ ਕੋਈ ਮਾਣ ਤਾਨ ਕਰ
ਆ ਵਿੱਚੋਂ ਥੋੜਾ ਬਹੁਤਾ ਕਰ ਦਿਆਂਗੇ ਜੀ ਮਾਣ ਤਾਨ, ਜ਼ਿਆਦਾ ਨਹੀਂ।
ਕਿ ਫੂਲੇ ਤੋਂ ਕਰਾਵਾਂ?
ਨਹੀਂ, ਜ਼ਿਆਦਾ ਨਹੀਂ ਹੋਣਾ, ਥੋੜਾ ਹੀ ਹੋਣਾ ਜੀ।
ਨਹੀਂ, ਫੂਲਾ ਤਾਂ ਕੱਢੂਗਾ।
ਕਿਉਂ ਵੀਰ ਜੀ, ਤੁਹਾਡੇ ਸਾਹਮਣੇ ਜਿਹੜਾ ਸੋਨਾ ਵਾ ਨਾ, ਉਹਦਾ ਮੁੱਲ ਤਾਂ ਤੁਹਾਨੂੰ ਪਤਾ ਸੋਨੇ ਦੇ ਭਾਅ ਹੀ ਵਿਕਣਾ।
ਹਾਂ, ਨਹੀਂ, ਕੱਦ ਕਾਠ ਪਲੀ ਸੰਭੀ ਵਜਨ ਵਜਨ ਵਾਲੀ।
ਹਾਂਜੀ,
ਇੱਕ ਪੰਜ
ਇਹਦਾ ਪਾਸੇ ਘਰ ਵਾਲੇ ਕੋਲ ਹੋਵੇ ਤਾਂ ਡੇਢ ਹੀ ਮੰਗੀ ਜਾਂਦਾ ਇਹਦਾ ਜੀ।
ਮੰਗੀ ਜਾਂਦਾ, ਇੱਕ ਪੰਜ।
ਹਾਂਜੀ ਹਾਂਜੀ।
ਹਾਂਜੀ,
ਇੱਕ ਪੰਜ ਉਹਦੇ ਚੋਂ।
ਤੇ
ਉਹ ਚੋਂ ਕੋਈ ਗੱਲ ਨਹੀਂ, ਮਾਣ ਤਾਨ ਜ਼ਰੂਰ ਕਰਾਂਗੇ ਆਏ ਗਏ ਦਾ।
ਠੀਕ ਆ, ਆਏ ਗਏ ਦਾ।
ਹਾਂਜੀ,
ਤੇ ਇਹਦਾ ਕੀ ਲੇਖਾ ਜੋਖਾ?
ਇਹ ਦੂਜਾ ਸੂਆ ਜੀ।
ਸੂਆ ਦੂਜਾ, ਝੋਟੀ ਇਹ ਵੀ ਤੁਹਾਡੀ ਚੰਗੀ ਜੇ, ਹਨਾ?
ਹਾਂਜੀ ਹਾਂਜੀ।
ਇਹ ਦਿਨ ਇਹ ਤਾਂ ਛੇਤੀ ਸੂਪੂ, ਹਨਾ?
ਬਹੁਤ ਚੰਗੀ ਹੈ। ਇਹ ਵੀ ਆ ਇੱਕ ਅੱਧਾ ਦਿਨ ਹੀ ਲੈਣਾ ਇਹਨੇ।
ਇਹ ਦੋ ਕੁ ਦਿਨਾਂ ਚ ਸੂਪੂ।
ਹਾਂਜੀ ਹਾਂਜੀ, ਪੂੜੇ ਭੰਨੇ ਆ ਬਸ।
ਹਾਂ, ਤਿਆਰੀ ਆ ਹਨਾ ਮਹਿੰਦੀ।
ਇਹ ਟਿੱਪੀ ਉਂਝ ਵੀ ਦੁੱਧ ਆਇਆ ਜੀ।
ਅੱਛਾ, ਓਕੇ, ਬੋਲਾ ਬਣਾ ਗਈ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਦੂਜਾ ਸੂਆ, ਪਹਿਲਣ ਨੇ ਦੁੱਧ ਫੂਲਿਆ ਖੋਲ ਇਹਨੂੰ।
ਪਹਿਲਾਂ ਨੇ 13-14 ਲੀਟਰਾਂ ਦੇ ਕੱਢਿਆ ਜੀ।
ਪਹਿਲਣ ਝੋਟੀ ਨੇ 13-14 ਦੁੱਧ, ਸ਼ਾਹੀ ਸ਼ੂਈ ਬੜੀ ਆ, ਨਿੱਗਰ ਤੇ ਕਾਲੀ ਬਰੀਕ ਚਮੜੀ ਦੀ।
ਹਾਂਜੀ ਹਾਂਜੀ, ਨਿੱਗਰ ਉਂਝ ਵੀ ਹਾਂਜੀ ਹਾਂਜੀ।
ਵੇਖਿਓ ਤੁਰਦੀ ਨਾ ਧੌਣ ਚੱਕ ਕੇ ਘੋੜੀ ਵਾਂਗੂ। ਤੇ ਬਾਕੀ ਤਿਆਰੀ ਦੇ।
ਸੀਲ ਬੜੀ ਆ, ਬਹੁਤ ਸੀਲ ਆ।
ਠੀਕ ਆ, ਵੀ ਜਦੋਂ ਟਿੱਪੀ ਆ ਬਾਹਲਾ ਨਹੀਂ ਟੱਪੀ।
ਹਾਂ, ਨਾ ਨਾ ਜੀ, ਜੂੜ ਪਾ ਕੇ ਐ ਟਿੱਪੀ ਆ, ਕਿਤੇ ਲੱਤ ਨਹੀਂ ਪੁੱਟੀ ਇਹਨੇ।
ਠੀਕ ਆ। ਤੇ ਸਿੰਗਲ ਹੱਡੀ ਦੀ ਮੈਂਹ ਹਨਾ, ਸ਼ਾਹੀ ਸ਼ੂਈ ਚੰਗੀ ਆ ਭਾਊ ਜੀ।
ਹਾਂ ਹਾਂ। ਹਾਂਜੀ।
ਤੇ
ਝੋਟੀ ਤੇ ਜੇ ਬਣ ਜਾਣੀ ਹੈ ਜੀ, ਰਾਤ ਕੱਲ੍ਹ ਨਾਲੋਂ ਅੱਜ ਵੱਧ ਬਣ ਗਈ ਹੈ ਜੀ।
ਹਾਂ, ਨਹੀਂ ਹਜੇ ਤਾਂ ਕਰਮ ਵਾਲੀ ਬਣੂ, ਇਹਨੇ ਕਰਦੀ ਕਰਾਉਂਦੀ ਨੇ 2-3 ਦਿਨ ਕੱਢ ਜਾਣੇ ਹਜੇ।
ਚੜ ਜਾਣੀ ਹੈ।
ਹਨਾ?
ਹਾਂਜੀ ਹਾਂਜੀ।
ਤੇ ਉਦੋਂ ਬਣੀ ਜਾਣਾ ਇਹਨੇ।
ਹਾਂਜੀ ਹਾਂਜੀ, ਤੇ ਥਣ ਬਹੁਤ ਚੰਗਾ ਲੱਗਾ ਜੀ।
ਦੁੱਧ 13 14, 13 14 ਆਰਾਮ ਨਾਲ ਭਰੂਗੀ।
ਹਾਂਜੀ ਹਾਂਜੀ।
ਹਨਾ, ਜਿੰਨੀ ਕੁਆਲਿਟੀ ਆ।
ਹਾਂਜੀ।
ਵੇਖੋ ਸੱਜਣੋ, ਤੁਰਦੀ ਦਾ ਲੇਵਾ ਭਾਂਡਾ, ਵਿਰਲਾਂ ਤੇ ਥਣ।
ਵੀ ਹੌਸਲੇ ਨਾਲ, ਇਹ ਨਹੀਂ ਵੀ ਡਰੀ ਜਾਊਗੀ।
ਹਾਂ, ਤੇ ਵਿਰਲਾਂ ਤੇ ਥਣ।
ਹਾਂਜੀ ਹਾਂਜੀ।
ਨਹੀਂ, ਚੰਗੀ ਆ ਝੋਟੀ ਤੁਹਾਡੀ, ਕੋਈ ਸ਼ੱਕ ਨਹੀਂ, ਲੇਵਾ ਬਹੁਤ ਸੋਹਣਾ ਤਿਆਰ ਕਰੂਗੀ। ਵੇਖੋ ਸੱਜਣੋ, ਕਿਆ ਬਾਤ ਆ, ਲਾਲੀ ਵਾਲਾ ਪੜਾਕੇ ਕੱਢ ਲੇਵਾ ਵੇਖੋ, ਹੈ ਨਾ? ਕਿਆ ਬਾਤ ਕਰਮਾਂ ਵਾਲੀ ਦੀ। ਤੇ ਇਹਦਾ ਫਿਰ?
ਇਹਦਾ ਵੀ 1.5 ਹੀ ਜੀ।
ਅੱਜ ਕੀ ਗੱਲ ਆ?
ਅੱਜ ਇੱਕ ਪੰਜ ਪੰਜ ਦੀਆਂ ਚੱਲਣਗੀਆਂ ਦੋਵੇਂ।
ਅੱਛਾ।
ਹਾਂਜੀ ਹਾਂਜੀ।
ਉਹਦੇ ਚੋਂ?
ਉਹਦੇ ਚੋਂ ਮਾਣ ਤਾਨ ਕਰਾਂਗੇ ਜੀ।
ਜ਼ਰੂਰ ਕਰਾਂਗੇ ਜੀ।
ਅੱਛਾ, ਇੱਕ ਪੰਜ ਪੰਜ ਚ?
ਹਾਂਜੀ। ਹਾਂਜੀ ਹਾਂਜੀ।
ਠੀਕ ਆ, ਕਰ ਦਿਓ ਮਾਣ ਤਾਨ, ਨਾਰਾਜ਼ ਨਾ ਕਰਿਓ ਕਿਸੇ ਨੂੰ।
ਨਾ ਨਾ ਜੀ, ਬਿਲਕੁਲ ਕਰਾਂਗੇ ਮਾਣ ਤਾਨ ਪੂਰਾ ਜੀ।
ਕਿਉਂਕਿ ਹਨਾ, ਭੈਣਾਂ ਭਰਾਵਾਂ ਨਾਲ ਹੀ ਵੱਡੇ ਆਪਾਂ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਇਹ ਮੈਂਹ ਦਾ ਕੀ ਹਿਸਾਬ ਕਿਤਾਬ? ਕੱਢੀਂ ਫੂਲਿਆ ਇਹਨੂੰ ਕੇਰਾਂ। ਹੈ ਭਾਊ, ਸੂਆ?
ਤੀਜਾ ਸੂਆ ਜੀ, ਬਹੁਤ ਹੀ ਚੰਗੀ ਮੱਝ ਹੈ ਜੀ।
ਸੂਆ ਤੀਜਾ ਸੂਗੀ।
ਤੀਜਾ ਸੂਣੀ ਆ।
ਕਿਆ ਬਾਤ ਆ। ਤੇ ਦੂਜੇ ਸੂਏ ਕੀ ਕਹਿੰਦੇ ਫਿਰ ਇਹਦੇ ਘਰ ਵਾਲੇ?
ਇਹ 16 17 ਲੀਟਰ ਗਰੰਟੀ ਦਾ ਦੁੱਧ ਜਿਹੜਾ ਉਹਨਾਂ ਨੇ ਦੱਸਿਆ ਵੀ।
ਇਹਦੇ ਜਿਹੜੇ ਘਰ ਵਾਲੇ, ਕਰ ਲੈਂਦੇ ਗੋਹਾ, ਇਹਦੇ ਜਿਹੜੇ ਘਰ ਵਾਲੇ ਮਾਲਕ ਆ, ਤੇ ਉਹ ਕਹਿੰਦੇ ਵੀ 16 17 ਦੁੱਧ ਚੋਇਆ।
ਹਾਂਜੀ, ਹਾਂਜੀ ਹਾਂਜੀ।
ਤੇ ਇਹਨੇ ਤੇਰਾ ਮਨਾਂ ਦਾ ਦਿੱਤਾ ਵੀ ਹੋਊ?
ਉਹ ਦਿੱਤਾ ਵੀ ਹੋਊਗਾ, ਇਹ ਨਾਲੇ ਆਪਦੇ ਬੰਦਿਆਂ ਤੋਂ ਲਈ ਆ, ਉਹ ਬੰਦੇ ਝੂਠ ਮਾਰਨ ਵਾਲੇ ਨਹੀਂ।
ਅਮਰੀਕਨ ਗਾਂ ਹੀ ਆ।
ਹਾਂਜੀ ਹਾਂਜੀ।
ਹਨਾ? ਚੱਲ ਹੈਕ ਕਰਾ ਫੂਲ।
ਬਾਕੀ ਆ ਪਤਲੀ ਚਮੜੀ ਦੀ ਆ।
ਹਾਂ, ਆਪਣਾ ਭਾਊ ਆ ਉਹਨਾਂ ਦਾ ਨਿੰਬੂ ਵਰਗਾ ਪਿੰਡਾ ਹੈ।
ਹਾਂਜੀ ਹਾਂਜੀ।
ਹਨਾ? ਵਾਕਈ ਸੱਜਣੋ, ਲੋਲੀ ਪੋਲੀ ਥੱਲਿਓਂ ਮੈਂਹ ਆ ਤੇ ਬੜਾ ਲੇਵਾ ਬਣਾਊਗੀ। ਇੰਨਾ ਹੀ ਲੇਵਾ ਹਜੇ ਹੋਰ ਬਣਾ ਜਾਣਾ ਇਹਨੇ।
ਹਾਂਜੀ ਹਾਂਜੀ।
ਦਿਨ ਕਿੰਨੇ ਲੈ ਜੂ?
ਦਿਨ 6-7 ਦਿਨ ਲੈ ਜੂ ਜੀ।
ਲੈ ਜੂ ਹਫਤਾ, ਹਨਾ?
ਮੈਂ ਨਾ ਫੁੱਟ ਫੁੱਟ ਬਾਹਰ ਨਿਕਲੂਗੀ।
ਹਾਂ, ਇਹਦੀ ਕੁਆਲਿਟੀ ਦੱਸਦੀ ਆ।
ਹਾਂਜੀ ਹਾਂਜੀ।
ਤੇ ਕਰਮਾਂ ਵਾਲੀ ਕਮਾ ਲਓ।
ਚਾਨ ਵੀ ਪੋਲੀ ਆ ਜੀ।
ਥਣ ਬੜਾ ਕੰਮ ਦਾ, ਹਨਾ?
ਹਾਂਜੀ ਹਾਂਜੀ।
ਤੇ ਬਾਕੀ ਟਿੱਪੀ ਟੁੱਪੀ ਓਕੇ ਆ?
ਹਾਂ, ਬਿਲਕੁਲ ਜੀ।
ਭਾਰ ਦਾ ਤੈਨੂੰ ਨਾਂ ਨਿਸ਼ਾਨ ਵੀ ਨਹੀਂ ਪਤਾ।
ਗਰੰਟੀ ਆ ਜੀ ਇਹਦੀ ਭਾਰ ਦੀ, ਜਿਵੇਂ ਮਰਜ਼ੀ ਕੋਈ ਤਸੱਲੀ ਕਰ ਲੇ ਜੀ।
ਨਹੀਂ, ਠੀਕ ਆ ਸ਼ਾਹ ਜੀ, ਓਕੇ ਰਿਪੋਰਟ ਮੈਂਹ, ਹਨਾ?
ਹਾਂਜੀ ਹਾਂਜੀ।
ਕਿਆ ਬਾਤਾਂ ਯਾਰ ਮੈਂਹ ਦੀਆਂ। ਤੇ ਬਾਕੀ ਸਾਂਭੀ ਵੀ ਚੰਗੀ ਆ।
ਹਾਂ, ਨਹੀਂ, ਸਾਂਭੀ ਵੀ ਚੰਗੀ ਹੈ।
ਤੇ ਸੰਭਾਈ ਦਾ ਵੀ ਮੁੱਲ ਮਿਲਿਆ ਹੋਊ ਅਗਲੇ ਨੂੰ।
ਹਾਂਜੀ ਹਾਂਜੀ।
ਇਹੀ ਜੇ ਹੁਣ ਵੱਖੀਆਂ ਵਿੱਚ ਵੜੀਆਂ ਹੁੰਦੀਆਂ ਤੇ ਫੇਰ ਇਹਨੂੰ ਕਿਹਨੇ ਕਹਿਣਾ ਸੀ ਇੰਨੇ ਦੁੱਧ ਵਾਲੀ?
ਨਾ ਜੀ ਨਾ।
ਵਾਕਿਆ ਹੀ ਭਾਊ ਯਾਰ ਮੈਂਹ ਚੰਗੀ ਆ, ਕੋਈ ਚੱਕਰ ਹੀ ਨਹੀਂ, ਹਨਾ?
ਹਾਂਜੀ।
ਕਿਆ ਬਾਤਾਂ ਵਾਲਾ ਲੇਵਾ ਭਾਂਡਾ ਲੱਗਾ ਕਰਮਾਂ ਵਾਲੀ ਨੂੰ, ਜਿਉਂਦੀ ਰਵੇ। ਵੇਖੋ, ਚਾਰੇ ਥਣ ਪੀੜ੍ਹੀ ਦੇ ਪਾਵਿਆਂ ਵਾਂਗੂ ਲੱਗੇ ਕਰਮਾਂ ਵਾਲੀ ਦੇ ਚਾਰੇ ਗੁੱਠਾਂ ਤੇ। ਤੇ ਵਜਨ ਵਜੂਦ, ਪਿੱਠ ਪੁੜਾ, ਜਦੋਂ ਕੋਲੇ ਆ ਕੇ ਵੇਖੀ ਨਾ, ਤੁਹਾਡੇ ਪਸੰਦ ਆਊਗੀ। ਕਈ ਵਾਰੀ ਕਈ ਪਸ਼ੂ ਵੀਡੀਓ 'ਚ ਘੱਟ ਜਚਦੇ ਹੁੰਦੇ ਤੇ ਪਰ ਜਦੋਂ ਕੋਲੇ ਆ ਕੇ ਵੇਖੀ ਨਾ ਤੇ ਤੁਹਾਡਾ ਮਨ ਕਰੂਗਾ ਵੀ ਲਈਏ ਮੈਂਹ, ਛੱਡੀਏ ਨਾ। ਕਿੰਨੇ ਦੀ ਫੂਲਾ ਸਿਆਂ ਤੇ ਭਾਊ ਜੀ?
ਇਹਦਾ ਵੀਰ ਜੀ 1.20 ਬੋਲ ਕਰਦੇ ਆਪਾਂ।
ਹਾਂ।
ਠੀਕ ਆ, ਕੋਈ ਨਹੀਂ, ਮਾਣ ਤਾਣ ਕਰਾਂਗੇ।
ਉਹਦੇ ਚੋਂ ਪਿਆਰ ਮੁਹੱਬਤ ਹੋਊਗਾ।
ਅੱਛਾ।
ਹਾਂਜੀ, ਜ਼ਰੂਰ ਕਰਾਂਗੇ।
ਮੈਂ ਬਾਦੀ ਖਰੀ ਆ, ਮੈਂ 2 ਲੱਖ ਰੁਪਏ ਦੀ ਆਈ।
ਫੂਲਾ ਕਹਿੰਦਾ ਪਿਆਰ ਮੁਹੱਬਤ ਕਰ ਦਿਆਂਗੇ, ਹਨਾ?
ਹਾਂਜੀ।
ਪਿਆਰ ਮੁਹੱਬਤ ਵਾਹਵਾ ਕਰਦਾ ਫੂਲਾ, ਹਨਾ?
ਨਹੀਂ, ਨਹੀਂ।
ਹੈਂ?
ਜ਼ਿਆਦਾ ਨਹੀਂ ਕਰਾਂਗੇ।
ਹਾਂਜੀ।
ਅੱਛਾ।
ਜ਼ਿਆਦਾ ਨਹੀਂ ਹੋਣਾ।
ਹਾਂ।
ਐਤਕੀ ਜਾਇਜ਼ ਹੀ ਕੀਤੇ ਆ ਰੇਟ ਜੀ।
ਥੋੜ੍ਹਾ ਕਰਾਂਗੇ।
ਆਪਦੇ ਜਾਣੀ ਜਾਇਜ਼ ਕੀਤੇ ਐਤਕੀ, ਹਨਾ?
ਹਾਂਜੀ।
ਵੀ ਜਾਇਜ਼ ਕਮਾਈ ਕਰਕੇ ਦੇਈ ਚੱਲੀਏ ਤੇ ਫੇਰ ਹੀ ਕੰਮ ਤੁਰਦਾ, ਹਨਾ?
ਹਾਂਜੀ।
ਬਾਕੀ ਮੈਂਹ ਵੀ ਚੰਗੀ ਆ।
ਬੜੇ ਆ ਜੀ ਬਾਹਰ।
ਨਹੀਂ, ਮੈਂਹ ਵੀ ਚੰਗੀ ਆ।
ਹਾਂ,
ਡੇਢ ਮੰਗਦਾ ਹੋਣਾ ਮਾਲਕ ਇਹਦਾ।
ਨਾ, 1.80 ਜੀ।
1.80 ਮੰਗਦੇ ਸੀ, ਹੈਂ?
ਹਾਂਜੀ।
ਤੇ ਆਪਾਂ 1.20।
ਹਾਂਜੀ।
60,000 ਤਾਂ ਮੁੱਲ ਝੀੜਾ ਤਾ।
ਹਾਂਜੀ।
ਠੀਕ ਆ, ਵੀ ਚਲੋ ਕਸਾਈ ਕਰਕੇ ਲੈ ਲਈ।
ਹਾਂਜੀ, ਹਾਂਜੀ।
ਤੇ ਬਾਈ ਰਕਮ ਖਰਚੀ ਐ ਜੀ, ਮੈਂਹ ਤੇ ਪੈਸੇ ਲੱਗਦੇ ਆ।
ਹਾਂਜੀ।
ਤੁਸੀਂ ਵੀ ਚੈੱਕ ਕਰੋ, ਲੇਵਾ ਭਾਂਡਾ, ਵਿਰਲਾਂ ਵੁਰਲਾਂ, ਵਜਨ ਮੌਜੂਦ, ਪਿੱਠ ਪੁੜੇ ਦੀ ਨਿੱਗਰ, ਆਪਣੇ ਬੁੱਢੇ ਕਹਿੰਦੇ ਹੁੰਦੇ ਪੁਰਾਣੇ ਵੀ, ਹਨਾ।
ਹਾਂਜੀ।
ਦੂਜਾ ਬਲਦ ਅੱਗੇ ਦਾ ਤੇ ਮੱਝ ਪਿੱਛੇ ਦੀ ਨਿੱਗਰ, ਹਨਾ, ਦੁੱਧ ਕੱਢ ਹੀ ਜਾਊਗੀ, ਹਨਾ।
ਹਾਂਜੀ।
ਤੇ ਅੱਗੇ ਆਹ ਕਿੱਥੋਂ ਲਿਆਏ ਫਿਰ ਹਾਥੀ ਜਿੱਡੀ ਕੱਢ ਕੇ?
ਇਹ ਵੀ ਇਹ ਬਾਰਡਰ।
ਇਹਦਾ ਹਾਥੀ 'ਚ ਕੱਲੀ ਆਈ ਊ?
ਹਾਂਜੀ, ਹਾਂਜੀ, ਬਲੈਰੋ ਗੱਡੀ 'ਚ ਲਿਆਂਦੀ ਹੈ ਜੀ।
ਠੀਕ ਆ, ਮਹਿੰਦਰਾ ਪਿਕਅਪ 'ਚ।
ਹਾਂਜੀ, ਹਾਂਜੀ।
ਸੂਆ?
ਸੂਆ ਇਹਦਾ ਤੀਜਾ ਜੀ।
ਬੜੀ ਛਾਈ ਛੁਈ ਆ।
ਹਾਂਜੀ, ਬਹੁਤ।
ਦੂਜੇ ਸੂਏ ਦਾ ਭਾਊ ਸਹੀ ਦੁੱਧ ਉਹਨਾਂ ਨੇ ਮਾਲਕਾਂ ਨੇ ਕੀ ਦੱਸਿਆ ਇਹਦਾ?
16 ਲੀਟਰ ਦੱਸਿਆ ਜੀ, ਗਰੰਟੀ।
ਇਹਨਾਂ ਦਾ ਨੇ ਊਂ ਦਿੱਤਾ ਉਹ, ਹਨਾ, ਕਰਮਾਂ ਵਾਲੀ ਨੇ।
ਐਤਕੀ 17 18 ਕੱਢ ਜੂਗੀ ਆਰਾਮ ਨਾਲ ਜੀ।
ਕੱਢਣਾ ਚਾਹੀਦਾ, ਬੜੀ ਵੱਡੀ ਮੈਂਹ ਆ ਯਾਰ। ਫੂਲਿਆ, ਦੂਜੇ ਪਾਸੇ ਖੜੀਂ। ਇਹ ਆਹ ਵੇਖੋ ਸੱਜਣੋ, ਹੁਣ ਇਹਦੇ ਕੱਦ ਕਾਠ ਦਾ ਅੰਦਾਜ਼ਾ ਤੁਸੀਂ ਇਹਦੇ ਭਾਊ ਤੋਂ ਲਾ ਲਿਓ। ਹੈਂ?
ਸਿੰਗਲ ਹੱਡੀ ਦੀ ਆ।
ਹੱਡੀ ਲੱਭਦੀ ਨਹੀਂ, ਸਿੰਗਲ ਹੱਡੀ ਦੀ ਕਿੱਥੇ ਆ?
ਆਹ ਵੇਖੋ ਜੀ, ਇੱਧਰ ਵੇਖੋ, ਮਾਸ ਵੇਖੋ।
ਹਾਂ, ਨਿੰਬੂ ਵਰਗਾ ਪਿੰਡਾ।
ਨਿੰਬੂ ਵਰਗਾ ਤੇ ਹਾਂਜੀ, ਹਾਂਜੀ।
ਸਿੱਖ ਲਾ ਕੁਛ ਤੂੰ ਵੀ। ਹਨਾ?
ਹਾਂਜੀ।
ਵਾਕਿਆ ਹੀ ਬੜੀ, ਹਜੇ ਪੁੜੇ ਨਹੀਂ ਚੱਕੇ।
ਨਾ ਜੀ, ਰਾਤੀ ਤਾਂ ਸੂਈ ਹੈ।
ਸੂਈ ਭਾਜੀ ਇਹ।
ਜੇਰ ਜੂਰ ਪੈ ਗਈ ਓਕੇ?
ਹਾਂਜੀ, ਹਾਂਜੀ।
ਤੇ ਕੱਟੀ ਨੀਲੀ ਦੀ ਦੇ ਗਈ, ਇਹ ਕੀ ਚੱਕਰ ਆ?
ਇਹ ਟੀਕਾ ਟੂਕਾ ਜੀ ਭਰਾਉਣ ਤਾਂ ਹੀ ਹੈ ਜਿਸ ਤਰ੍ਹਾਂ ਵੀ।
ਹਾਂ, ਕੱਟੀ ਬੜੀ ਪਿਆਰੀ ਦਿੱਤੀ ਨੀਲੀ ਦੀ, ਹੈ ਨਾ?
ਹਾਂਜੀ।
ਫੂਲਿਆ, ਖੋਲ੍ਹ ਇਹਨੂੰ। ਕਰਾ ਤੋਰ ਚੈੱਕ, ਵੇਖੋ ਕੱਟੀ ਲਾਈ ਸੱਜਣੋ। ਕਰ ਖਾਂ ਭਾਊ ਖੜੀ ਕੱਟੀ ਨੂੰ, ਪਿਆ ਦਿਓ ਰਜਾ ਕੇ ਦੁੱਧ ਦੁੱਧ, ਹਨਾ? ਮੈਂਹ ਨਾ ਸੂ ਵੀ ਉਧਰ ਕੇ ਪਈ ਆ ਕੇ।
ਹਾਂਜੀ, ਹਾਂਜੀ।
ਹਨਾ?
ਹੋ ਜਾਂਦਾ ਫਰਕ।
ਹਾਂ, ਕੇਰਾਂ ਗੱਡੀ ਤੇ ਆਈ ਹੋਈ, ਹਨਾ?
ਹਾਂਜੀ।
ਵੀ ਹਜੇ ਪੂਰੇ ਵਾਲ ਨਹੀਂ ਕੱਟੀ ਦੇ ਆਏ।
ਹਾਂਜੀ।
ਮੈਂਹ ਨੇ ਹਜੇ ਤੁਹਾਡੀ ਨੇ 2-3 ਦਿਨ ਕੱਢ ਜਾਣੇ ਸੀ ਫੂਲਿਆ। ਤੇ ਤੜਕੇ ਕਿੰਨੀ ਕੁ ਚੋਈ ਆ ਬੌਲੇ ਚੋਂ?
ਇਹ 7 ਕੁ ਲੀਟਰ ਚੋਈ ਹੈ ਜੀ।
ਅੱਛਾ।
ਹਾਂਜੀ, ਹਾਂਜੀ।
ਜ਼ਿਆਦਾ ਨਾ ਚੋਇਓ ਕਿਉਂਕਿ ਬਲੱਡ ਬਲੁੱਡ ਘਟਾ ਜਾਂਦੀਆਂ।
ਹਾਂਜੀ, ਤਾਂ ਦੁੱਧ ਤਾਂ ਜੇ ਹੋਰ ਹੈਗਾ, ਪਰ ਅਸੀਂ ਹੌਲੀ ਕਰਤੀ ਵੀ ਮੱਝ ਕਿਤੇ ਸਾੜ ਸੂੜ ਨਾ ਬਣਾਵੇ।
ਨਹੀਂ, ਕਰਮਾਂ ਵਾਲੀ ਬੜੀ ਤਗੜੀ ਮੈਂਹ ਜੇ ਸੱਜਣੋ, ਫੂਲੇ ਦੇ ਮੋਢੇ ਤੇ ਆਉਂਦੀ ਆ ਤੇ ਫੂਲੇ ਦਾ ਕੱਦ ਹੁਣ ਤੁਸੀਂ ਵੇਖ ਲਓ ਵੀ 6 ਫੁੱਟ ਨੂੰ ਹੱਥ ਲਾਊਗਾ। ਵੇਖੋ।
ਫਿਰ ਚਵਾ ਜੀ ਇਹਦਾ ਇੱਕ ਮੋਟੀ ਮੋਟੀ ਧਾਰ ਹੈ ਜੀ।
ਠੀਕ ਆ।
ਪੋਲੀ ਹੈ, ਹੱਥ ਲਾਉਂਦੇ
ਥਣ ਬਾਹਲਾ ਕੰਮ ਦਾ, ਹਨਾ?
ਹਾਂਜੀ, ਹਾਂਜੀ।
ਵਾਕਿਆ ਹੀ, ਕਿਆ ਬਾਤ ਆ। ਨਹੀਂ, ਠੀਕ ਆ, ਓਕੇ ਰਿਪੋਰਟ ਆ। ਫੂਲੇ ਨੇ ਅੱਜ ਫਿਰ ਪੱਗ, ਹਨਾ, ਜਚਾਤੀ।
ਹਾਂਜੀ, ਹਾਂਜੀ।
ਤੇ ਕੱਟੀ ਵਿਖਾ ਦਈਏ ਮਾੜੀ ਜੀ ਫੇਰ। ਨਾੜੂਆ ਗਿੱਲਾ ਹਰੀ, ਅਗਲਾ ਕਹਿੰਦਾ ਹਨਾ।
ਆ ਵੇਖੋ ਜੀ।
ਹਾਂ, ਨਹੀਂ ਠੀਕ ਆ, ਕੋਈ ਸ਼ੱਕ ਹੀ ਨਹੀਂ। ਤੇ ਇਹਦਾ ਰੇਟ ਕੀ ਰੱਖਾਂਗੇ?
ਇਹਦਾ ਰੇਟ ਫੋਨ ਤੇ ਕਰਾਂਗੇ ਜੀ।
ਓਕੇ, ਇਹਦਾ ਜਿਹੜੀ ਡਿਮਾਂਡ ਕਰਾਂਗੇ ਉਹ ਫੋਨ ਤੇ।
ਹਾਂਜੀ।
ਵੈਸੇ ਜਾਇਜ਼ ਹੋਊਗੀ?
ਬਿਲਕੁਲ ਜਾਇਜ਼ ਕਰਾਂਗੇ।
ਦੋ ਤੋਂ ਅੰਦਰ?
ਹਾਂਜੀ।
ਦੋ ਤੋਂ ਅੰਦਰ?
ਹਾਂ, ਦੋ ਤੋਂ ਅੰਦਰ ਹੀ ਕਰਾਂਗੇ ਜੀ।
ਹੈਂ?
ਹਾਂਜੀ, ਹਾਂਜੀ।
ਬਾਹਰ ਤਾਂ ਨਹੀਂ ਨਿਕਲਦੇ?
ਨਹੀਂ, ਬਾਹਰ ਨਹੀਂ, ਦੋ ਤੋਂ ਅੰਦਰ।
ਲੱਖੋਂ ਬਾਹਰ ਤੇ ਦੋ ਤੋਂ ਅੰਦਰ।
ਦੋ ਤੋਂ ਅੰਦਰ ਆ ਜੀ।
ਕਿਉਂ ਫੂਲਿਆ?
ਹਾਂਜੀ, ਹਾਂਜੀ।
ਪੱਕੀ ਗੱਲ ਆ?
ਪੱਕੀ ਜੀ, ਪੱਕੀ।
ਜੋੜ ਤੇ ਹੱਥ ਫੂਲੇ ਨੇ, ਕਹਿੰਦਾ ਲੈ ਜਾਓ ਮੇਰੇ ਭਰਾ। ਠੀਕ ਆ, ਲੈ ਜਾਣਗੇ, ਟੈਨਸ਼ਨ ਨਾ ਮੰਨੋ। ਤੇ ਆਹ ਗਊ?
ਇਹ ਪਹਿਲਣ ਆ ਜੀ।
ਅੱਛਾ, ਸੂਆ ਪਹਿਲਾ ਸੂਈ ਆ?
ਹਾਂਜੀ, ਹਾਂਜੀ।
ਫੂਲਿਆ, ਤੋਰ ਇਹਦੀ ਵੀ ਕਰਾ ਚੈੱਕ। ਇਹ ਕਿੰਨੇ ਦਿਨਾਂ ਦੀ ਸੂਈ ਤੇ ਭਾਊ ਜੀ, ਕਿੰਨਾ ਦਾ?
ਇਹਨੂੰ 10 ਕੁ ਦਿਨ ਹੋਏ, 10-12 ਦਿਨ ਜੀ।
ਸੂਈ ਨੂੰ?
ਹਾਂਜੀ।
ਤੇ ਹੁਣ ਇਹਦੇ ਕੋਲੇ?
ਇਹਦੇ ਥੱਲੇ 16 ਕਿਲੋ ਦੁੱਧ ਹੈ।
ਕਿਤੇ ਗੋਹੇ ਗਾਹੇ ਵਾਲੀ ਥਾਂ ਕੱਢੀ ਹੈ ਨਾ ਉਹ।
ਹਾਂਜੀ।
ਤੇ ਨਖੇਰਤੀ?
ਹਾਂ, ਅਜੇ ਚੋਈ ਵੀ ਜਾਣ ਕੇ 7:30 ਵਜੇ ਜੀ।
ਠੀਕ ਆ।
ਹਾਂਜੀ।
ਦੁੱਧ ਇਹਦੇ ਕੋਲੇ 15-16?
15-16 ਠੰਡਾ ਕਰਕੇ ਆ ਜੀ।
ਹੋਊਗਾ ਯਾਰ, ਜਾਤ ਬਰੀਡ ਬੜੀ ਆ ਵੱਛੀ ਤੇ।
ਮਗਰ ਵੀ ਵੱਛੀ ਆ ਜੀ।
ਮਗਰ ਵੀ ਵੱਛੀ ਬੜੀ ਵਧੀਆ ਹਨਾ।
ਹਾਂਜੀ। ਤੇ ਇਹਨੂੰ ਅਸੀਂ ਬਾਟੇ 'ਚ ਹੀ ਉਹ ਦੁੱਧ ਪਿਆਉਂਦੇ ਰਹੇ ਆ।
ਠੀਕ ਆ।
ਹਾਂਜੀ।
ਥੱਲੇ ਨਹੀਂ ਛੱਡਦੇ?
ਥੱਲੇ ਨਹੀਂ ਛੱਡਦੇ, ਇਹਨੂੰ ਜੂੜ ਪਾ ਕੇ ਇਤਨਾ ਚੋ ਲੈਂਦੇ ਤੇ ਬਾਟੇ 'ਚ ਵੱਛੀ ਨੂੰ ਦੁੱਧ ਪਿਆ ਦਿੰਦੇ।
ਓਕੇ।
ਹਾਂਜੀ।
ਨਹੀਂ ਠੀਕ ਆ। ਤੇ ਥਣ ਚਵਾਈ ਇਹ ਵੇਲੇ ਕੱਢਦੀ ਪੂਰਾ?
ਮੈਂ ਨਾ ਪਿਆ ਨਾਲ ਹੀ ਇੱਕ ਨੰਬਰ ਦਾ ਥਣ ਆ।
ਹਾਂ।
ਨਾਲ ਜਿਵੇਂ ਮਰਜ਼ੀ ਫੜ ਕੇ ਚੋਈ ਆ।
ਠੀਕ ਆ।
ਹਾਂਜੀ।
ਤੇ ਆਹ ਵੱਛੀ ਇਹਦੀ?
ਹਾਂਜੀ।
ਕਿਆ ਬਾਤ ਆ। ਬਾਕੀ ਸੀਲ ਬਹੁਤ ਆ ਹਨਾ।
ਹਾਂਜੀ।
ਨਹੀਂ ਠੀਕ ਆ, ਵੇਖੀਂ ਕਿਤੇ ਬਾਅਦ ਚ ਮੇਰਾ ਵੀਰ, ਕੋਈ ਨਹੀਂ। ਸੱਜਣੋ, ਥੋੜੀ ਕੈਮਰੇ ਕੂਮਰੇ ਦਾ ਕਰਕੇ ਪਸ਼ੂ ਕਈ ਵਾਰੀ ਕਰ ਜਾਂਦਾ, ਬਾਕੀ ਤਾਂ ਦੋਨੇ ਪਾਸੇ ਬਹਿ ਕੇ ਚੋਣ ਵਾਲੀ ਗਾਂ, ਜਾਤ ਬਰੀਡ ਵਾਲੀ ਹੈ ਨਾ ਭਾਊ ਜੀ?
ਹਾਂਜੀ, ਇਹ ਹਿਲਦੀ ਨਹੀਂ ਜੀ।
ਓਕੇ ਰਿਪੋਰਟ ਆ, ਬਾਕੀ ਵੰਗਾ ਵੁੰਗਾ ਲਾ ਕੇ ਚੋਣੇ ਆ।
ਹਾਂਜੀ, ਹਾਂਜੀ।
ਜਾਤ ਵਾਲੀ, ਇਹਦਾ ਤਾਂ ਹਿੱਲਣ ਦਾ ਮਤਲਬ ਹੀ ਨਹੀਂ।
ਨਾ ਜੀ, ਹਿੱਲੂ ਤੇ ਵੀ ਸਾਡੀ ਗਾਰੰਟੀ ਆ ਜੀ।
ਠੀਕ ਆ।
ਲੱਤ ਵੀ ਪੁੱਟੇ ਤੇ ਸਾਡੀ ਜ਼ਿੰਮੇਵਾਰੀ ਆ।
ਓਕੇ।
ਹਾਂਜੀ, ਹਾਂਜੀ।
ਤੇ ਇਹਦਾ ਰੇਟ ਫਿਰ ਫੂਲਾ ਸਿਆਂ?
ਇਹਦਾ ਵੀਰ ਜੀ 60,000 ਰੁਪਇਆ ਮੁੱਲ ਆ ਜੀ।
ਮੁੱਲ ਜਾਇਜ਼ ਆ ਹਨਾ?
ਹਾਂਜੀ, ਹਾਂਜੀ।
ਤੇ ਪਿਆਰ ਮੁਹੱਬਤ?
ਜ਼ਰੂਰ ਕਰਾਂਗੇ ਜੀ।
ਠੀਕ ਆ, 60,000 ਚੋਂ ਵੱਡੀ ਵਹਿੜ ਸਿੰਗਲ ਐਨ ਫੱਟੀ ਸਿੱਧੀ।
ਹਾਂਜੀ, ਹਾਂਜੀ।
ਤੇ ਸੂਆ ਪਹਿਲਾ?
ਪਹਿਲਾ ਸੂਆ ਜੀ।
ਕਿਆ ਬਾਤ।
ਵੱਛੀ ਆ ਜੀ।
ਤੇ ਹੋਊ ਵੀ ਦੰਦਾਂ 'ਚ ਕਿ?
ਆਹ ਦੰਦਾਂ 'ਚ ਹੀ ਆ ਜੀ।
ਦੰਦਾਂ 'ਚ ਹੀ ਆ। ਧੰਨਵਾਦ ਆ ਤੁਹਾਡਾ। ਇਹਦਾ ਰੇਟ ਤੁਹਾਡਾ ਜਾਇਜ਼ ਆ, ਵਹਿੜਾਂ ਦੇ ਰੇਟ ਬੜੇ ਮੰਗੀ ਜਾਂਦੇ ਆ।
ਹਾਂਜੀ।
ਬਾਕੀ ਚਲੋ ਜਿਹੜਾ ਭੈਣ ਭਰਾ ਫੋਨ ਲਾਊਗਾ ਹਨਾ, ਪਿਆਰ ਮੁਹੱਬਤ ਕਰ ਦਿਆਂਗੇ।
ਹਾਂਜੀ।
ਜ਼ਰੂਰ ਕਰਾਂਗੇ ਜੀ।
ਮਗਰ ਵੀ ਵੱਛੀ ਬਹੁਤ ਚੰਗੀ ਆ ਯਾਰ ਸ਼ਹਿਰ।
ਹਾਂਜੀ।
ਤੇ ਇਹਦੇ ਮਗਰ ਆ ਗਈ ਕੱਟੀ ਟੌਪ ਦਾ ਨਗੀਨਾ ਹਨਾ। ਕਿਆ ਬਾਤ। ਤੇ ਫੂਲਿਆ ਜੇ ਇਹਦੀਆਂ ਦੋ ਦੋ ਧਾਰਾਂ ਆਪਾਂ ਵਿਖਾ ਦਈਏ ਕੱਟੀ ਨੇੜੇ ਕਰਕੇ।
ਹਾਂ, ਵਿਖਾ ਦਿੰਦੇ।
ਹਨਾ, ਸ਼ੁਰੂ ਚ ਲਾ ਦਿਆਂਗੇ। ਸੱਜਣੋ ਵੇਖਿਓ, ਟੌਪ ਕੁਆਲਿਟੀ ਦੇ ਪਸ਼ੂ ਤੁਹਾਨੂੰ ਵਲਟੋਹੇ ਨਗਰ ਚੋਂ ਵਿਖਾਏ ਆ ਤੇ ਬੱਚਾ ਲੱਗੇ ਆ। ਤੁਹਾਨੂੰ ਮੈਂ ਸੋਚਿਆ ਵੀ ਮਾੜੀਆਂ ਜਿਹੀਆਂ ਧਾਰਾਂ ਧੂਰਾਂ ਚੈੱਕ ਕਰਾ ਦਿਆਂ, ਕਈਆਂ ਭੈਣਾਂ ਭਰਾਵਾਂ ਨੇ ਮੈਂਹ ਲੈਣੀ ਹੁੰਦੀ ਤੇ ਥੋੜੀ ਜਿਹੀ ਸੌਖੀ ਹੋ ਜਾਂਦੀ ਆ। ਵੇਖੋ, ਤੇ ਕੱਟੀ ਆਪ ਪਿਓਰ ਮੋਹਰਾ ਦੀ ਤੇ ਕੱਟੀ ਲਾ ਗਈ ਨੀਲੀ ਦੀ। ਬੱਚੇ ਬੱਚੇ ਤੇ ਸਹਿਮਤ ਆ? ਆਜੋ ਸਟਾਰਟਿੰਗ ਚ ਲਾਉਣੇ ਆਪਾਂ ਵੀਡੀਓ ਇਹਦੀ।